ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ ਖਿਡਾਰੀਆਂ ਦੇ ਜੀਵਨ ਨੂੰ ਸੁਧਾਰਨ ਦੀਆਂ ਤੇ ਖੇਡਾਂ ਦੇ ਵਿੱਚ ਮੈਡਲ ਲਿਆਉਣ ਦੀਆਂ ਗੱਲਾਂ ਅਕਸਰ ਸਰਕਾਰਾਂ ਕਰਦੀਆਂ ਨੇ।
ਬਚਪਨ ਤੋਂ ਦੌੜ ਰਿਹਾ ਮੈਂ।
ਜੀ।
ਇਸ ਵੇਲੇ ਮੈਂ 100 ਮੀਟਰ, 200 ਮੀਟਰ ਤੇ 400 ਮੀਟਰ, ਇਹ ਮੇਰੀਆਂ ਤਿੰਨ ਇਵੈਂਟਸ ਹੈ ਜੀ।
ਠੀਕ ਹੈ ਜੀ।
400 ਮੀਟਰ ਦੇ ਵਿੱਚ ਮੈਂ 2009 ਵਿੱਚ ਮਲੇਸ਼ੀਆ ਤੋਂ ਸੈਕੰਡ ਇਨਾਮ ਜਿੱਤਿਆ ਜੀ, ਤੇ ਪੂਨੇ ਹੋਈਆਂ ਸੀ ਇੰਟਰਨੈਸ਼ਨਲ, ਉੱਥੋਂ ਵੀ ਮੈਂ ਸੈਕੰਡ ਇਨਾਮ, ਤੇ ਰਿਲੇ ਰੇਸ ਸਾਡੀ ਫਸਟ ਆਈ ਸੀ।
ਠੀਕ ਹੈ।
ਤੇ ਅਜੇ ਮੇਰੀ 72 ਦੇ ਨੇੜੇ ਉਮਰ ਹੋਣ ਵਾਲੀ ਹੈ, ਅਜੇ ਵੀ ਮੈਂ ਦੌੜਦਾ।
ਪਿਛਲੇ 20-25 ਸਾਲਾਂ ਦੀ ਗੱਲ ਕਰੀਏ ਤਾਂ ਹਮੇਸ਼ਾ ਦਾਅਵੇ ਕੀਤੇ ਜਾਂਦੇ ਆ ਕਿ ਅਸੀਂ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਬਹੁਤ ਵੱਡੇ ਕਦਮ ਚੁੱਕ ਰਹੇ ਹਾਂ, ਕਿ ਤੁਹਾਡਾ ਤਜਰਬਾ ਕਿਸ ਤਰ੍ਹਾਂ ਦਾ ਰਿਹਾ?
ਜਿਹੜੀ ਪੰਜਾਬ ਸਰਕਾਰ ਦੀ ਖੇਡ ਨੀਤੀ ਹੈ ਜੀ, ਸਾਡੀ ਹਰਿਆਣਾ ਸਰਕਾਰ ਨਾਲੋਂ ਬਹੁਤ ਥੱਲੇ ਹੈ। ਅਸੀਂ ਬੈਠਣ ਵਾਲੇ ਖਿਡਾਰੀ ਹਾਂ, ਸਾਨੂੰ ਤਾਂ ਕੋਈ ਖਿਡਾਰੀ ਸਮਝਦਾ ਹੀ ਨਹੀਂ ਹੈ। ਮੈਂ ਚਾਹੁੰਦਾ ਵੀ ਮੈਂ ਆਪ ਵੀ ਦੌੜਦਾ ਤੇ ਹੋਰਾਂ ਨੂੰ ਵੀ ਦੌੜਨ ਲਾਵਾਂ। ਹਾਂ, ਕੋਈ ਪੋਲੀਟਿਕਸ ਦੀ ਕੋਈ ਅਕਾਲੀ ਪਾਰਟੀ, ਕਾਂਗਰਸ, ਸਭ ਇੱਕੋ ਤਰ੍ਹਾਂ ਦੇ ਹੁੰਦੇ ਆ।
ਤੁਸੀਂ ਖੇਡ ਨੀਤੀ ਦੀ ਗੱਲ ਕੀਤੀ ਕਿ ਹਰਿਆਣਾ ਦੇ ਵਿੱਚ ਚੰਗੀ ਹੈ ਤੇ ਪੰਜਾਬ ਦੇ ਵਿੱਚ ਉਸ ਤਰ੍ਹਾਂ ਦੀਆਂ ਸੁਵਿਧਾਵਾਂ ਖਿਡਾਰੀਆਂ ਨੂੰ ਨਹੀਂ ਮਿਲ ਰਹੀਆਂ, ਤਾਂ ਤੁਹਾਨੂੰ ਕੀ ਲੱਗਦਾ ਕਿ ਖੇਡ ਨੀਤੀ ਦੇ ਵਿੱਚ ਕੀ ਤਬਦੀਲੀ ਹੋਣੀ ਚਾਹੀਦੀ ਹੈ, ਕਿ ਕਿਸ ਤਰ੍ਹਾਂ ਦਾ ਮਾਹੌਲ ਖਿਡਾਰੀਆਂ ਨੂੰ ਦੇਣਾ ਪਵੇਗਾ?
ਮੈਨੂੰ ਨੌਕਰੀ ਦਾ ਜਿਹੜਾ ਵੀ ਰੋਟੀ ਪਾਣੀ ਦਾ ਵਸੀਲਾ ਹੋ ਜੇ ਮੇਰਾ ਕਿਤੇ। ਕਈ ਖਿਡਾਰੀ ਤਾਂ ਇਸ ਕਰਕੇ ਖੇਡਦੇ ਆ, ਯਾਰ ਨੌਕਰੀ ਮਿਲੂਗੀ, ਕੋਈ ਪੁਲਿਸ ਮਹਿਕਮੇ 'ਚ ਮਿਲ ਜੂ ਜਾਂ ਕਿਸੇ ਹੋਰ ਮਹਿਕਮੇ 'ਚ ਮਿਲ ਜੂ। ਸੋ ਜਿਹੜਾ ਖਿਡਾਰੀ ਹੈ ਉਹਨੂੰ ਇਹ ਹੁੰਦਾ ਉਹ ਤੋਂ ਸਿਰਫ ਖਿਡਾਇਆ ਜਾਵੇ, ਤੇ ਇੱਕ ਮੈਡਲ ਜਿੱਤਣਾ ਇੰਟਰਨੈਸ਼ਨਲ ਲੈਵਲ ਤੇ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੁੰਦਾ।
ਪੰਜਾਬ ਹਮੇਸ਼ਾ ਸਿਹਤ ਲਈ ਜਾਣਿਆ ਜਾਂਦਾ ਸੀ, ਇਹ ਕਿਹਾ ਜਾਂਦਾ ਸੀ ਕਿ ਬੜੇ ਹੱਟੇ ਖੱਟੇ ਨੌਜਵਾਨ ਨੇ ਪੰਜਾਬ ਦੇ।
ਹਾਂਜੀ,
ਇੱਕ ਸਮਾਂ ਸੀ ਜਦ ਖੇਡਾਂ ਦੇ ਵਿੱਚ ਵੀ ਮੋਹਰੀ ਭੂਮਿਕਾ ਦੇਸ਼ ਦੇ ਵਿੱਚ ਨਿਭਾਉਂਦਾ ਸੀ, ਤੇ ਹੁਣ ਸਾਡਾ ਗੁਆਂਢੀ ਸੂਬਾ ਜਿਹੜਾ ਹਰਿਆਣਾ ਹੈ ਉਹ ਸਾਡੇ ਤੋਂ ਕਿਤੇ ਨਾ ਕਿਤੇ ਉੱਪਰ ਹੈ।
ਲੰਘ
ਤਾਂ ਇਹਨਾਂ ਦੇ ਪਿੱਛੇ ਕੀ ਕਾਰਨ ਸਮਝਦੇ ਹੋ? ਆਲ ਓਵਰ ਜੇ ਤੁਸੀਂ ਦੋ ਚਾਰ ਕਾਰਨ ਜਾਣਨੇ ਹੋਣ ਕਿ ਸਾਡੇ ਖਿਡਾਰੀ ਹੀ ਜਿਹੜੇ ਨੌਜਵਾਨ ਨੇ ਉਹੀ ਪਿੱਛੇ ਹਟ ਗਏ ਜਾਂ ਹੋਰ ਵੀ ਕਾਰਨ ਨੇ?
ਪੁੱਡਾ ਦੀ ਜਗ੍ਹਾ ਸੀ, ਆਪ ਹੀ ਅਸੀਂ ਸਾਫ ਸਫਾਈ ਕੀਤੀ, ਉੱਥੇ ਪ੍ਰੈਕਟਿਸ ਕਰਦੇ ਸੀ। ਸਾਨੂੰ 78 ਸੈਕਟਰ ਦੇ ਖੇਡ ਸਟੇਡੀਅਮ 'ਚ ਵੜਨ ਨਹੀਂ ਸੀ ਦੇ ਰਹੇ। ਕਹਿੰਦੇ ਤੁਸੀਂ ਸਰਕਾਰ ਤੋਂ 250 ਰੁਪਏ ਪਹਿਲਾਂ ਜਮ੍ਹਾਂ ਕਰਾ ਕੇ ਐਂਟਰੀ ਫੀਸ ਲੈ ਕੇ ਆਓ, ਕਿਉਂਕਿ ਜਿਹੜੇ ਸਪਾਈਕਸ ਉਹ ਛੋਟੀਆਂ ਕਿੱਲਾਂ ਵਾਲੇ ਹੁੰਦੇ ਆ, ਉਹ ਸਿੰਥੈਟਿਕ ਦੀ ਪ੍ਰੈਕਟਿਸ ਹੁੰਦੀ ਹੈ ਉਹਨਾਂ ਦੀ, ਉਹ ਘਾਹ ਵਾਲੇ ਗਰਾਊਂਡ 'ਤੇ ਹੋ ਹੀ ਨਹੀਂ ਸਕਦੀ। ਬੰਦਾ 20-21 ਸਾਲ ਦਾ Gabruu ਦੌੜ ਲਾ ਹੀ ਨਹੀਂ ਸਕਦਾ। ਮੈਂ ਕੰਪੀਟੀਸ਼ਨ 'ਚ ਲੈ ਗਿਆ, ਸਾਡੇ 4-5 ਮੈਡਲ ਉਹਨਾਂ ਲੇਡੀਜ਼ ਤੇ ਜੈਂਟਸ ਨੇ ਉੱਥੇ ਜਿੱਤੇ, ਉਹ ਜਿੱਤ ਕੇ ਆ ਗਏ। ਹੁਣ ਮੈਨੂੰ ਪਾਰਕ 'ਚ ਕੋਈ ਨਹੀਂ ਪੁੱਛਦਾ, ਜਦ ਕੋਈ ਗੱਲ ਕਰਦਾ ਮੈਂ ਕਿਹਾ ਯਾਰ ਇਹਨਾਂ ਨਾਲ ਗੱਲ ਕਰੋ ਆ ਜਿਹੜੇ ਮੈਡਲ ਜਿੱਤ ਕੇ ਆਏ ਆ।
ਅੱਜ ਕੱਲ੍ਹ ਦੇਖਿਆ ਕਿ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਨੇ ਉਹ ਓਵਰਵੇਟ ਹੋ ਰਹੇ ਨੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਤੁਹਾਡਾ ਸਿਹਤ ਦਾ ਰਾਜ ਕੀ ਹੈ, ਇਹ ਉਹਨਾਂ ਨੂੰ ਵੀ ਸਾਂਝਾ ਕਰੋ ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਘੰਟਾ ਦੌੜ ਲੈਂਦਾ, ਇੱਦਾਂ ਦੀ ਕੋਈ ਗੱਲ ਨਹੀਂ, ਤੇ ਕਈ 40 ਸਾਲ ਵਾਲਾ ਨਹੀਂ ਦੌੜ ਸਕਦਾ ਇੱਕ ਘੰਟਾ। ਉਮਰ ਉਹ ਮਾਘ ਦੇ ਦਿਨਾਂ 'ਚ ਵੀ ਪਸੀਨਾ ਆਉਣਾ ਚਾਹੀਦਾ, ਐਕਸਰਸਾਈਜ਼ ਸਾਡੀ ਇੰਨੀ ਹੋਣੀ ਚਾਹੀਦੀ ਹੈ। ਮੈਨੂੰ ਅੱਜ ਤੱਕ ਮੈਂ ਮਾਲਕ ਦੀ ਮਿਹਰ ਨਾਲ ਕਦੇ ਕੋਈ ਬਿਮਾਰੀ ਨਹੀਂ ਲੱਗੀ, ਕਦੇ ਸਿਰ ਨਹੀਂ ਦੁਖਿਆ, ਕਦੇ ਜ਼ੁਕਾਮ ਜੇ ਹੋ ਵੀ ਗਿਆ ਮੈਂ ਕੋਈ ਦਵਾਈ ਨਹੀਂ ਲਈ। ਜੇ ਐਕਸਰਸਾਈਜ਼ ਨਹੀਂ ਕਰਨਗੇ ਵਾਕ ਨਹੀਂ ਕਰਨਗੇ, ਦੌੜਨਗੇ ਨਹੀਂ, ਉਹ ਆਟੋਮੈਟਿਕਲੀ weight ਵਧੇਗਾ। ਬਿਮਾਰੀਆਂ ਸਾਡੇ ਸਰੀਰ ਨੂੰ ਪਕੜ ਕਰਨਗੀਆਂ। ਇੱਕ ਵਾਰੀ ਬਿਮਾਰੀ ਸਾਨੂੰ ਪਕੜ ਲਿਆ, ਸਾਡੇ ਦੋਸਤ ਮਿੱਤਰ ਸਾਡੇ ਤੋਂ ਦੂਰ ਹੋ ਜਾਣਗੇ।
ਫੋਗਾਟ ਵਾਲਾ ਮਾਮਲਾ ਸਾਹਮਣੇ ਆਇਆ ਤਾਂ ਉਹਦੇ ਕਾਰਨ ਕੀ ਸਮਝਦੇ ਹੋ?
ਹਾਂਜੀ,
ਤੇ ਹਾਕੀ ਦੇ ਵਿੱਚ ਸਾਡਾ ਚੰਗਾ ਪ੍ਰਦਰਸ਼ਨ ਰਿਹਾ, 52 ਸਾਲਾਂ ਬਾਅਦ ਅਸੀਂ ਆਸਟ੍ਰੇਲੀਆ ਨੂੰ ਹਰਾਉਣ ਦੇ ਵਿੱਚ ਕਾਮਯਾਬ ਰਹੇ ਤੇ ਬੈਕ ਟੂ ਬੈਕ ਅਸੀਂ ਬ੍ਰੌਂਜ਼ ਮੈਡਲ ਹੈ ਜਿਹੜਾ ਤੀਜੇ ਨੰਬਰ ਤੇ ਰਹਿਣ ਦੇ ਵਿੱਚ ਅਸੀਂ ਕਾਮਯਾਬੀ ਹਾਸਲ ਕੀਤੀ ਹੈ, ਤੇ ਦੋਵੇਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਰਿਆਣੇ ਦਾ ਜਿਹੜਾ ਜੈਵਲਿਨ ਥਰੋ 'ਚ ਜਿਹੜਾ ਸੈਕੰਡ ਇਨਾਮ ਜਿੱਤਿਆ, ਫਸਟ ਸੀ ਪਾਕਿਸਤਾਨ ਤੋਂ, ਸੈਕੰਡ ਇਹਦਾ ਸੀ। ਇਹਦੇ ਪਿੱਛੇ ਵੀ ਬੜੇ ਪਏ ਸੀ। ਇਹਨੇ ਵੀ ਹਾਈ ਕੋਰਟ ਤੋਂ, ਜਿਹੜੀ ਪਿਛਲੀ ਓਲੰਪਿਕ ਹੋਈ ਸੀ, ਹਾਈ ਕੋਰਟ ਤੋਂ ਇਹਨੇ ਆਗਿਆ ਲਈ ਵੀ ਮੈਨੂੰ ਲੈ ਕੇ ਨਹੀਂ ਜਾ ਰਹੇ। ਆਪਣੇ ਪੰਜਾਬੀ ਪਲੇਅਰਾਂ 'ਚ ਮੈਂ ਤਾਂ ਇਹ ਮੈਂ ਜਾਣਦਾ 90% ਸਾਡੇ ਪੰਜਾਬੀ ਪਲੇਅਰਾਂ 'ਚ ਅਜੇ ਜਾਨ ਹੈਗੀ ਹੈ, ਬਲੱਡ ਹੈਗਾ। ਇਹਨਾਂ ਤੋਂ ਕੰਮ ਲਓ, ਇਹਨਾਂ ਨੂੰ ਚਾਹੇ ਤੁਸੀਂ ਗੋਲਾ ਸੁਟਾ ਲਓ, ਚਾਹੇ ਜੈਵਲਿਨ ਥਰੋ ਕਰਾਓ, ਚਾਹੇ ਟ੍ਰਿਪਲ ਜੰਪ, ਜੋ ਮਰਜ਼ੀ ਕਰਾ ਲਓ, ਇਹਨਾਂ ਚਾਈਨਾ ਦਾ ਮੁਕਾਬਲਾ ਕਰ ਸਕਦੇ ਆ।
ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ ਖਿਡਾਰੀਆਂ ਦੇ ਜੀਵਨ ਨੂੰ ਸੁਧਾਰਨ ਦੀਆਂ ਤੇ ਖੇਡਾਂ ਦੇ ਵਿੱਚ ਮੈਡਲ ਲਿਆਉਣ ਦੀਆਂ ਗੱਲਾਂ ਅਕਸਰ ਸਰਕਾਰਾਂ ਕਰਦੀਆਂ ਨੇ, ਪਰ ਪੈਰਿਸ ਓਲੰਪਿਕ ਹੁਣੇ ਹੋ ਕੇ ਹਟਿਆ, ਉਸ ਦੇ ਵਿੱਚ ਕੋਈ ਬਹੁਤਾ ਚੰਗਾ ਪ੍ਰਦਰਸ਼ਨ ਭਾਰਤ ਦਾ ਨਹੀਂ ਰਿਹਾ। ਤੇ ਖੇਡਾਂ ਦੇ ਵਿੱਚ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਦੀ ਕੀ ਭੂਮਿਕਾ ਹੈ, ਕੇਂਦਰ ਸਰਕਾਰ ਦੀ ਕੀ ਭੂਮਿਕਾ ਤੇ ਗਰਾਊਂਡ ਦੇ ਉੱਤੇ ਕਿਸ ਤਰ੍ਹਾਂ ਦੇ ਹਾਲਾਤ ਖੇਡਾਂ ਦੇ ਲਈ ਬਣੇ ਹੋਏ ਨੇ, ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨਗੇ 72 ਸਾਲਾਂ ਦੇ ਦੌੜਾਕ ਰਘਵੀਰ ਸਿੰਘ ਭੁੱਲਰ ਜੀ, ਜਿਹੜੇ ਕਿ ਲਗਾਤਾਰ ਦੌੜਾਂ ਦੇ ਵਿੱਚ ਵੱਖ-ਵੱਖ ਇਨਾਮ ਸਨਮਾਨਿਤ ਹੋ ਚੁੱਕੇ ਨੇ। ਪੁਣੇ ਦੇ ਵਿੱਚ ਮੈਡਲ ਜਿੱਤਦੇ ਨੇ, ਮਲੇਸ਼ੀਆ ਦੇ ਵਿੱਚ ਮੈਡਲ ਜਿੱਤਦੇ ਨੇ ਤੇ ਅੱਜ ਉਹ ਸਾਡੇ ਨਾਲ ਮੌਜੂਦ ਨੇ। ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ Sukhvinder Shergill ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਮੇਰੇ ਵਰਗੇ ਆਮ ਜਿਹੇ ਬੰਦੇ ਨੂੰ ਇੰਟਰਵਿਊ ਲਈ ਇੱਥੇ ਲੈ ਕੇ ਆਏ ਹੋ।
ਭੁੱਲਰ ਸਾਹਿਬ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ, ਇਹ ਤੁਹਾਡਾ ਬੜੱਪਣ ਹੈ ਕਿ ਤੁਸੀਂ ਐਡੇ ਬੜੇ ਦੌੜਾਕ ਹੋਣ ਦੇ ਬਾਵਜੂਦ ਵੀ ਇਹ ਸ਼ਬਦ ਨੇ ਜਿਹੜੇ ਸਾਡੀ ਟੀਮ ਦੇ ਲਈ ਵਰਤੇ ਨੇ। ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਇਹੀ ਹੈ ਕਿ ਤੁਸੀਂ ਆਪਣੀਆਂ ਉਪਲਬਧੀਆਂ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਤੁਸੀਂ ਕਿਹੜੀ-ਕਿਹੜੀ ਖੇਡਾਂ ਦੇ ਵਿੱਚ ਸ਼ਮੂਲੀਅਤ ਕਰ ਚੁੱਕੇ ਹੋ, ਕਿੱਥੇ-ਕਿੱਥੇ ਤੁਹਾਨੂੰ ਸਨਮਾਨ ਮਿਲਿਆ ਤੇ ਕਿਸ ਤਰ੍ਹਾਂ ਦਾ ਮਾਹੌਲ ਹੁਣ ਤੱਕ ਦੀ ਜ਼ਿੰਦਗੀ ਦੇ ਵਿੱਚ ਤੁਸੀਂ ਦੇਖਿਆ।
ਚਲੋ ਮੈਂ ਬੜੇ ਸ਼ਾਰਟ 'ਚ ਦੱਸ ਰਿਹਾ ਜੀ।
ਜੀ
ਮੈਂ ਬਚਪਨ ਤੋਂ ਦੌੜਦਾ।
ਜੀ,
ਮੈਂ ਇਸ ਵੇਲੇ ਮੈਂ 100 ਮੀਟਰ, 200 ਮੀਟਰ ਤੇ 400 ਮੀਟਰ, ਇਹ ਮੇਰੀਆਂ ਤਿੰਨ ਇਵੈਂਟਸ ਹੈ ਜੀ।
ਠੀਕ ਹੈ ਜੀ,
400 ਮੀਟਰ ਦੇ ਵਿੱਚ ਮੈਂ 2009 ਵਿੱਚ ਮਲੇਸ਼ੀਆ ਤੋਂ ਸੈਕਿੰਡ ਇਨਾਮ ਜਿੱਤਿਆ ਜੀ, ਤੇ ਪੂਨੇ ਹੋਈਆਂ ਸੀ ਇੰਟਰਨੈਸ਼ਨਲ, ਉੱਥੋਂ ਵੀ ਮੈਂ ਸੈਕਿੰਡ ਇਨਾਮ, ਤੇ ਰਿਲੇ ਰੇਸ ਸਾਡੀ ਫਸਟ ਆਈ ਸੀ।
ਠੀਕ ਹੈ ਜੀ।
ਤੇ ਅਜੇ ਮੇਰੀ 72 ਦੇ ਨੇੜੇ ਉਮਰ ਹੋਣ ਵਾਲੀ ਹੈ। ਅਜੇ ਵੀ ਮੈਂ ਦੌੜਦਾ, ਅਜੇ ਵੀ ਮੈਂ 100 ਮੀਟਰ, 200, 400 ਲਾਉਣਾ ਹੈ। ਸਾਡੀਆਂ ਪੰਜਾਬ ਸਰਕਾਰ ਖੇਡ ਦਿਵਸ ਇੱਥੇ ਮਨਾ ਰਹੀ ਹੈ।
ਜੀ।
ਇਹਦੇ ਵਿੱਚ ਸਾਡੇ ਬਲਾਕ ਲੈਵਲ 'ਤੇ, ਮੈਂ ਕੋਈ ਬਾਹਲੀ ਆਪਦੀ ਤਾਰੀਫ ਨਹੀਂ ਕਰ ਰਿਹਾ, ਪਰ ਫਿਰ ਵੀ ਮੈਂ ਦੱਸ ਰਿਹਾ ਵੀ ਮੇਰੇ ਲੈਵਲ ਦਾ ਕੋਈ ਹੈ ਨਹੀਂ ਹੈ, ਡਿਸਟ੍ਰਿਕਟ ਲੈਵਲ 'ਚ ਵੀ ਹੈ ਨਹੀਂ ਹੈ। ਪੰਜਾਬ 'ਚ ਮੇਰੇ ਨਾਲ ਦੇ ਖਿਡਾਰੀ ਮੈਨੂੰ ਮਿਲਣਗੇ ਉੱਥੇ, ਜਿਸ ਤਰ੍ਹਾਂ ਹੁਸ਼ਿਆਰਪੁਰ ਤੋਂ ਸੁਰਿੰਦਰਪਾਲ ਸ਼ਰਮਾ ਹੈ, ਮਲਕੀਤ ਸਿੰਘ ਹੈ ਅਤੇ ਇੱਕ ਮੁਖਤਿਆਰ ਸਿੰਘ ਹੈ। ਇਸ ਤਰ੍ਹਾਂ ਦੇ ਖਿਡਾਰੀ ਨਾਲ ਮੇਰਾ ਮੁਕਾਬਲਾ ਹੋਊਗਾ।
ਅੱਛਾ ਭੁੱਲਰ ਸਾਹਿਬ, ਇਹ ਤੁਹਾਡੀ ਜੀਵਨ ਰਿਹਾ, ਤਾਂ ਇਹ ਜੀਵਨ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਬਚਪਨ ਤੋਂ ਲੈ ਕੇ ਹੁਣ ਤੱਕ ਤੁਸੀਂ ਖੇਡ ਰਹੇ ਹੋ, ਤਾਂ ਕਿਸ ਤਰ੍ਹਾਂ ਦੀ ਮਦਦ ਸਰਕਾਰਾਂ ਵੱਲੋਂ, ਪ੍ਰਸ਼ਾਸਨ ਲਗਾਤਾਰ ਕਹਿੰਦਾ ਕਿ ਅਸੀਂ ਭਾਵੇਂ ਕਿਸੇ ਵੀ ਵੇਲੇ ਦੀ ਸਰਕਾਰ ਹੋਵੇ, ਪਿਛਲੇ 20-25 ਸਾਲਾਂ ਦੀ ਗੱਲ ਕਰੀਏ ਤਾਂ ਹਮੇਸ਼ਾ ਦਾਅਵੇ ਕੀਤੇ ਜਾਂਦੇ ਆ ਕਿ ਅਸੀਂ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਬਹੁਤ ਵੱਡੇ ਕਦਮ ਚੁੱਕ ਰਹੇ ਹਾਂ, ਕਿ ਤੁਹਾਡਾ ਤਜਰਬਾ ਕਿਸ ਤਰ੍ਹਾਂ ਦਾ ਰਿਹਾ?
ਜਿਹੜੀ ਪੰਜਾਬ ਸਰਕਾਰ ਦੀ ਖੇਡ ਨੀਤੀ ਹੈ ਜੀ, ਸਾਡੀ ਹਰਿਆਣਾ ਸਰਕਾਰ ਨਾਲੋਂ ਬਹੁਤ ਥੱਲੇ ਹੈ ਜੀ।
ਜੀ। ਜੀ।
ਸਾਡੀ ਇਸ ਵਾਰ ਹਾਕੀ ਟੀਮ ਨੇ ਓਲੰਪਿਕ ਦੇ ਵਿੱਚ ਮੈਡਲ ਜ਼ਰੂਰ ਜਿੱਤਿਆ ਹੈਗਾ। ਉਹ ਸਾਡੇ ਜਿਹੜੇ ਕੋਚ ਸੀ, ਉਹਨਾਂ ਦੀ ਟੈਕਨੀਕ ਬੜੀ ਤਕੜੀ ਸੀ, ਜਿਸ ਤਰ੍ਹਾਂ ਉਹਨਾਂ ਨੇ ਪੈਨਲਟੀ ਸਟ੍ਰੋਕ ਲੈਣਾ ਅਤੇ ਉਹ ਟੈਕਨੀਕ ਦੇ ਨਾਲ ਜਿੱਤ ਗਏ।
ਜੀ।
ਬਾਕੀ ਖਿਡਾਰੀ ਸਾਡੇ ਬੜੇ ਤਕੜੇ ਆ ਜਿਹੜੀ ਹਾਕੀ। ਬਾਕੀ ਜਿਹੜੇ ਅਸੀਂ ਬੈਠਣ ਵਾਲੇ ਖਿਡਾਰੀ ਆ, ਸਾਨੂੰ ਤਾਂ ਕੋਈ ਖਿਡਾਰੀ ਸਮਝਦਾ ਹੀ ਨਹੀਂ ਹੈ।
ਹੂੰ
ਸਾਨੂੰ ਤਾਂ ਕਹਿੰਦੇ ਖੁੰਡੀ ਲੈ ਕੇ ਤੁਰਿਆ ਕਰੋ ਤੁਸੀਂ, ਸਾਡੇ ਇੱਦਾਂ ਦੀ ਮਤਲਬ ਲੋਕਾਂ ਦੀ ਭਾਸ਼ਾ ਜੀ।
ਹੂੰ
ਪਰ ਅਸੀਂ ਮੇਰੇ ਵਰਗੇ ਜਿਹੜੇ ਬੰਦੇ, ਖਾਸ ਕਰ ਮੈਂ ਚਾਹੁੰਦਾ ਵੀ ਮੈਂ ਆਪ ਵੀ ਦੌੜਦਾ ਅਤੇ ਹੋਰਾਂ ਨੂੰ ਵੀ ਦੌੜਨ ਲਾਵਾਂ। ਮੈਂ 40-40 ਸਾਲ ਦੇ, 50-50 ਸਾਲ ਵਾਲੇ, 60-60 ਸਾਲ ਵਾਲੇ ਆਪਦੇ ਨਾਲ ਜੋੜੇ ਹੋਏ ਆ, ਜਿਨ੍ਹਾਂ ਨੂੰ ਵਾਕ ਕਰਨੀ ਸਿਖਾਈ, ਦੌੜਨਾ ਸਿਖਾਇਆ। ਮਤਲਬ ਇਹ ਸਾਰੇ ਤਾਂ ਨਹੀਂ, ਚਾਹੇ 5 ਬੰਦੇ ਚਾਹੇ 7 ਬੰਦੇ, ਇੰਨੇ ਕੁ ਮੇਰੇ ਨਾਲ ਮਿਲ ਗਏ ਆ।
ਜੀ।
ਉਹਨਾਂ ਨੂੰ ਸ਼ਾਰਟ ਫੁੱਟ ਸਿਖਾਇਆ, ਗੋਲਾ, ਡਿਸਕ ਥਰੋ ਸਿਖਾਈ, ਹੈਮਰ ਕਿਸ ਤਰ੍ਹਾਂ ਘੁੰਮਣ ਕੇ ਵੀ ਥਰੋ ਕਰਨੀ ਹੈ ਉਹ ਸਿਖਾਈ।
ਹੂੰ ਹੂੰ
ਮੈਂ ਚਾਹੁੰਦਾ ਵੀ ਜਿਸ ਤਰ੍ਹਾਂ ਮੇਰੀ ਜ਼ਿੰਦਗੀ ਹੈ, ਮੇਰੇ ਨਾਲ ਵਾਲਾ ਆਸਾ ਪਾਸਾ ਮੇਰੇ ਵਰਗਾ ਹੀ ਹੋਵੇ, ਮੇਰੇ ਨਾਲ ਹੋਰ ਕੋਈ ਬੰਦਾ ਨਾ ਹੋਵੇ, ਸਿਰਫ ਖਿਡਾਰੀ ਹੋਵੇ ਜਿਹੜਾ ਮੇਰੇ ਨਾਲ ਖੇਡਾਂ ਦੀ ਗੱਲ ਕਰੇ। ਹਾਂ, ਕੋਈ ਪੋਲੀਟਿਕਸ ਦੀ, ਕੋਈ ਅਕਾਲੀ ਪਾਰਟੀ, ਕਾਂਗਰਸ, ਸਭ ਇੱਕੋ ਤਰ੍ਹਾਂ ਦੇ ਹੁੰਦੇ ਆ।
ਜੀ। ਅੱਛਾ ਭੁੱਲਰ ਸਾਹਿਬ, ਤੁਸੀਂ ਖੇਡ ਨੀਤੀ ਦੀ ਗੱਲ ਕੀਤੀ ਕਿ ਹਰਿਆਣਾ ਦੇ ਵਿੱਚ ਚੰਗੀ ਹੈ ਤੇ ਪੰਜਾਬ ਦੇ ਵਿੱਚ ਉਸ ਤਰ੍ਹਾਂ ਦੀਆਂ ਸੁਵਿਧਾਵਾਂ ਖਿਡਾਰੀਆਂ ਨੂੰ ਨਹੀਂ ਮਿਲ ਰਹੀਆਂ, ਤਾਂ ਤੁਹਾਨੂੰ ਕੀ ਲੱਗਦਾ ਕਿ ਖੇਡ ਨੀਤੀ ਦੇ ਵਿੱਚ ਕੀ ਤਬਦੀਲੀ ਹੋਣੀ ਚਾਹੀਦੀ ਹੈ, ਕਿ ਕਿਸ ਤਰ੍ਹਾਂ ਦਾ ਮਾਹੌਲ ਖਿਡਾਰੀਆਂ ਨੂੰ ਦੇਣਾ ਪਵੇਗਾ?
ਇੱਕ ਤਾਂ ਜੀ ਜਿਹੜਾ ਖਿਡਾਰੀ ਖੇਡਦਾ, ਜਿਸ ਤਰ੍ਹਾਂ ਹਾਕੀ ਪਲੇਅਰ ਹੈ, ਐਥਲੀਟ ਹੈ ਜਾਂ ਕੋਈ ਵੀ ਹੈ, ਉਹਨੂੰ ਇਹ ਹੋਣਾ ਚਾਹੀਦਾ ਵੀ ਮੈਨੂੰ ਨੌਕਰੀ ਦਾ ਜਿਹੜਾ ਵੀ ਰੋਟੀ ਪਾਣੀ ਦਾ ਵਸੀਲਾ ਹੋ ਜੇ ਮੇਰਾ ਕਿਤੇ।
ਜੀ।
ਕਈ ਖਿਡਾਰੀ ਤਾਂ ਇਸ ਕਰਕੇ ਖੇਡਦੇ ਆ, ਯਾਰ ਨੌਕਰੀ ਮਿਲੂਗੀ, ਕੋਈ ਪੁਲਿਸ ਮਹਿਕਮੇ 'ਚ ਮਿਲ ਜੂ ਜਾਂ ਕਿਸੇ ਹੋਰ ਮਹਿਕਮੇ 'ਚ ਮਿਲ ਜੂ।
ਹੂੰ
ਸਾਡੇ ਦਫ਼ਤਰ ਦੀ ਮੈਂ ਤੁਹਾਨੂੰ ਗੱਲ ਦੱਸਦਾ ਜੀ, ਇਹ ਸਾਡੇ ਕਬੱਡੀ ਟੀਮ ਭਰਤੀ ਕੀਤੀ ਸੀ ਅਤੇ ਸਾਡੇ ਕਬੱਡੀ ਦੇ ਖਿਡਾਰੀ ਬੜੇ ਤਕੜੇ ਸੀ ਅਤੇ ਉਹ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਸੀਗੇ, ਪਿੰਡਾਂ ਦੇ ਮੁੰਡੇ।
ਹੂੰ ਹੂੰ ਹੂੰ
ਉਹਨਾਂ ਵਾਸਤੇ ਜ਼ਰੂਰੀ ਕਰਤਾ ਵੀ ਹਾਜ਼ਰੀ ਵੀ ਲਾਓ।
ਹੂੰ।
ਵੀ ਦਫ਼ਤਰ ਪਹਿਲਾਂ ਹਾਜ਼ਰੀ ਲਾਓ, ਫਿਰ ਖੇਡਣ ਜਾਓ। ਸਾਡੇ ਇੱਥੇ ਕੁੰਬੜੇ ਦਾ ਇੱਕ ਖਿਡਾਰੀ ਸੀ, ਮੇਰਾ ਦੋਸਤ ਸੀ ਉਹ, ਤੇ ਉਹ ਉੱਥੋਂ ਉਹ ਹਾਜ਼ਰੀ ਨਹੀਂ ਸੀ ਲਾਉਂਦਾ, ਉਹ ਆਪਦਾ ਗਰਾਊਂਡ 'ਚ ਜਾਂਦਾ ਸੀ, ਬੜਾ ਤਕੜਾ ਕੋਚ ਵੀ ਰਿਹਾ ਤੇ ਉਹਦੀ ਡੈਥ ਹੋ ਗਈ। ਤੇ ਉਸ ਤੋਂ ਬਾਅਦ ਫਿਰ ਪਾਲਿਸੀ ਬਣਾਤੀ, ਕਹਿੰਦੇ ਖਿਡਾਰੀਆਂ ਵਾਸਤੇ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਵੀ ਦਫ਼ਤਰ 'ਚ ਵੀ ਹਾਜ਼ਰੀ ਲਾਓ। ਸੋ ਜਿਹੜਾ ਖਿਡਾਰੀ ਹੈ ਉਹਨੂੰ ਇਹ ਹੁੰਦਾ ਉਹ ਤੋਂ ਸਿਰਫ ਖਿਡਾਇਆ ਜਾਵੇ, ਉਸ ਨੂੰ ਐਥਲੈਟਿਕ ਦੀ ਜਾਂ ਕਬੱਡੀ ਦੀ ਜਾਂ ਹਾਕੀ ਦੀ ਟ੍ਰੇਨਿੰਗ ਦਿੱਤੀ ਜਾਵੇ ਤੇ ਇੱਕ ਮੈਡਲ ਜਿੱਤਣਾ ਇੰਟਰਨੈਸ਼ਨਲ ਲੈਵਲ ਤੇ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੁੰਦਾ, ਆਮ ਕੋਈ ਡਿਸਟ੍ਰਿਕਟ ਲੈਵਲ ਤੇ ਨਹੀਂ ਜਿੱਤ ਸਕਦਾ। ਇੱਥੇ ਮੋਹਾਲੀ ਦੀ ਮੈਂ ਤੁਹਾਨੂੰ ਦੱਸਦਾ, ਜਿਹੜੇ ਪੰਜਾਬ ਖੇਡ ਦਿਵਸ ਮਨਾ ਰਹੇ ਹੈ, ਬਲਾਕ ਲੈਵਲ ਦੀਆਂ ਕੰਪੀਟੀਸ਼ਨ ਹੋ ਰਹੇ ਹੈ। ਮੈਂ ਕਹਿੰਦਾ ਮੇਰੀ ਉਮਰ ਤਾਂ ਕੀ, ਕੋਈ ਮੇਰੇ ਤੋਂ ਛੋਟੀ ਉਮਰ ਦਾ ਵੀ ਕੋਈ ਖਿਡਾਰੀ ਨਹੀਂ ਹੈ। ਬਾਕੀ ਹੁਣ ਡਿਸਟ੍ਰਿਕਟ ਲੈਵਲ ਦੀਆਂ ਹੋਣਗੀਆਂ, ਉੱਥੇ ਵੀ ਮੈਂ ਇਕੱਲਾ ਹੀ ਹਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ। ਪੰਜਾਬ ਲੈਵਲ ਦੀਆਂ ਹੋਣਗੀਆਂ, ਉੱਥੇ ਦੋ ਤਿੰਨ ਮੈਨੂੰ ਖਿਡਾਰੀ ਮਿਲ ਜਾਣਗੇ। ਤੇ ਇੰਡੀਆ ਲੈਵਲ ਤੱਕ ਵੀ ਜਿਹੜੀ ਸਾਡੀ ਐਥਲੈਟਿਕ ਕੰਪੀਟੀਸ਼ਨ ਹੁੰਦੇ ਆ, ਅੱਛੀ ਹੈ ਵੀ ਸਾਡੇ ਬੈਟਰਿੰਗ ਐਸੋਸੀਏਸ਼ਨਾਂ ਦਾ ਵੀ ਇਹ ਚੰਗਾ ਕੰਮ ਹੈ। ਉੱਥੇ 400 ਮੀਟਰ 'ਚ ਹਮੇਸ਼ਾ ਹੀ ਮੇਰਾ ਗੋਲਡ ਆਉਂਦਾ, 100 ਮੀਟਰ 200 ਮੀਟਰ 'ਚ ਵੀ ਮੈਡਲ ਆ ਜਾਂਦਾ, ਚਾਹੇ ਸੈਕਿੰਡ ਆਵੇ ਚਾਹੇ ਤੀਜਾ ਆਵੇ। ਤੇ ਇਹ ਸਾਡੀ ਜਿਹੜੀ ਖੇਡ ਨੀਤੀ ਹੈ ਨਾ, ਇਹ ਸਾਡੀ ਖੇਡ ਨੀਤੀ ਇੱਕ ਖਿਡਾਰੀ ਨੂੰ ਇਹ ਮਹਿਸੂਸ ਹੋਵੇ ਵੀ ਮੈਨੂੰ ਖੇਡਾਂ 'ਚੋਂ ਜਦੋਂ ਮੈਂ ਮੈਡਲ ਲੈ ਕੇ ਆਵਾਂ ਜਾਂ ਮੈਡਲ ਨਾ ਵੀ ਮਿਲੇ, ਜਿਹੜਾ ਓਲੰਪਿਕ ਤੱਕ ਉੱਥੋਂ ਜਾਂਦਾ ਉਹਦਾ ਖਰਚਾ ਕੋਈ ਸਰਕਾਰ ਇੱਦਾਂ ਦਾ ਕਰੇ, ਉਹਦਾ ਰੋਟੀ ਪਾਣੀ ਦਾ ਹੀਲਾ ਕਰੇ ਬਸ।
ਅੱਛਾ ਭੁੱਲਰ ਸਾਹਿਬ, ਤੁਸੀਂ ਕਿਹਾ ਕਿ ਜਿਸ ਤਰ੍ਹਾਂ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਸਿਰਫ ਤੁਸੀਂ ਹੋ, ਤਾਂ ਇਸ ਤਰ੍ਹਾਂ ਦਾ, ਕਿਉਂਕਿ ਪੰਜਾਬ ਹਮੇਸ਼ਾ ਸਿਹਤ ਲਈ ਜਾਣਿਆ ਜਾਂਦਾ ਸੀ, ਇਹ ਕਿਹਾ ਜਾਂਦਾ ਸੀ ਕਿ ਬੜੇ ਹੱਟੇ ਖੱਟੇ ਨੌਜਵਾਨ ਨੇ ਪੰਜਾਬ ਦੇ।
ਹਾਂਜੀ,
ਇੱਕ ਸਮਾਂ ਸੀ ਜਦ ਖੇਡਾਂ ਦੇ ਵਿੱਚ ਵੀ ਮੋਹਰੀ ਭੂਮਿਕਾ ਦੇਸ਼ ਦੇ ਵਿੱਚ ਨਿਭਾਉਂਦਾ ਸੀ, ਤੇ ਹੁਣ ਸਾਡਾ ਗੁਆਂਢੀ ਸੂਬਾ ਜਿਹੜਾ ਹਰਿਆਣਾ ਹੈ ਉਹ ਸਾਡੇ ਤੋਂ ਕਿਤੇ ਨਾ ਕਿਤੇ ਉੱਪਰ ਹੈ।
ਲੰਘ
ਤਾਂ ਇਹਨਾਂ ਦੇ ਪਿੱਛੇ ਕੀ ਕਾਰਨ ਸਮਝਦੇ ਹੋ ਆਲ ਓਵਰ, ਜੇ ਤੁਸੀਂ ਦੋ ਚਾਰ ਕਾਰਨ ਜਾਣਨੇ ਹੋਣ ਕਿ ਸਾਡੇ ਖਿਡਾਰੀ ਹੀ ਜਿਹੜੇ ਨੌਜਵਾਨ ਨੇ ਉਹੀ ਪਿੱਛੇ ਹਟ ਗਏ ਜਾਂ ਹੋਰ ਵੀ ਕਾਰਨ ਨੇ?
ਸਾਡੀ ਜਿਹੜੀ ਪੋਲਿਟਿਕਸ ਹੈ ਜੀ, ਇਹ ਜ਼ਿੰਮੇਵਾਰ ਹੈ ਸਾਡੇ ਪੰਜਾਬ ਦੀ।
ਜੀ।
ਜਿਸ ਤਰ੍ਹਾਂ ਅਸੀਂ 78 ਸੈਕਟਰ 'ਚ ਹੁਣ ਅਸੀਂ ਪ੍ਰੈਕਟਿਸ ਕਰਦੇ ਹਾਂ, ਪਹਿਲਾਂ ਜਿਹੜੇ ਸਾਡੇ ਇੱਕ ਕੋਚ ਸਵਰਨ ਸਿੰਘ ਸੀ, ਇੱਕ ਪ੍ਰੀਤਮ ਸਿੰਘ ਸੀ ਸਾਡੇ ਪ੍ਰਧਾਨ ਹੈ, ਮਲਕੀਤ ਸਿੰਘ ਵੀ ਕੋਚ ਹੈ, ਹੋਰ ਵੀ ਕਾਫੀ ਨੇ ਉੱਥੇ। ਤੇ ਉਹ ਅਸੀਂ ਗੁਰਦੁਆਰਾ ਕਮਲ ਸਾਹਿਬ ਦੇ ਸਾਹਮਣੇ, ਪੁੱਡਾ ਦਫ਼ਤਰ ਦੇ ਸਾਹਮਣੇ, ਪੁੱਡਾ ਦੀ ਜਗ੍ਹਾ ਸੀ, ਆਪ ਹੀ ਅਸੀਂ ਸਾਫ਼ ਸਫਾਈ ਕੀਤੀ, ਉੱਥੇ ਪ੍ਰੈਕਟਿਸ ਕਰਦੇ ਸੀ। ਸਾਨੂੰ 78 ਸੈਕਟਰ ਦੇ ਖੇਡ ਸਟੇਡੀਅਮ 'ਚ ਵੜਨ ਨਹੀਂ ਸੀ ਦੇ ਰਹੇ, ਕਹਿੰਦੇ ਤੁਸੀਂ ਸਰਕਾਰ ਤੋਂ 250 ਰੁਪਏ ਪਹਿਲਾਂ ਜਮ੍ਹਾਂ ਕਰਾ ਕੇ ਐਂਟਰੀ ਫੀਸ ਲੈ ਕੇ ਆਓ। ਅਸੀਂ ਕਿਹਾ ਵੀ ਸਾਨੂੰ, ਉਹ ਕਹਿੰਦੇ ਨਹੀਂ ਨਹੀਂ, ਅਸੀਂ ਉਹਨੂੰ ਸਾਨੂੰ ਵੜਨ ਨਹੀਂ ਸੀ ਦਿੰਦੇ। ਅਸੀਂ ਤਿੰਨ ਵੀਡੀਓ ਫਿਲਮਾਂ, ਅਸੀਂ ਸਾਰੇ ਖਿਡਾਰੀ 40-50 ਖਿਡਾਰੀ ਆ ਉੱਥੇ, ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਆ ਉੱਥੇ, 5-6 ਤਾਂ ਸਾਡੇ। ਨਿਹਾਰਕਾ ਮੈਡਮ ਹੈ, ਉਹਨੇ ਇੰਟਰਨੈਸ਼ਨਲ ਲੈਵਲ ਤੇ ਇਨਾਮ ਜਿੱਤਿਆ। ਇੱਕ ਬੰਸਲ ਸਰ ਦੀ ਬੇਟੀ ਹੈ, ਉਹਨਾਂ ਨੇ ਵੀ ਏਸ਼ੀਆ 'ਚੋਂ ਮੈਡਲ ਜਿੱਤ ਕੇ ਆਈ ਹੈ। ਤੇ ਇਸ ਤਰ੍ਹਾਂ ਸਾਡੇ ਖਿਡਾਰੀ ਹੈ। ਇਸ ਤਰ੍ਹਾਂ ਅਸੀਂ 3 ਵੀਡੀਓ ਫਿਲਮਾਂ ਬਣਾ ਕੇ ਪਾਈਆਂ। ਉਹ ਵੀਡੀਓ ਫਿਲਮਾਂ ਮੇਰਾ ਖਿਆਲ ਹੈ MLA ਨੇ ਵੀ ਦੇਖੀਆਂ, ਸ਼ਾਇਦ ਭਗਵੰਤ ਮਾਨ ਜੀ ਨੇ ਵੀ ਦੇਖਣੀਆਂ ਹੋਣੀਆਂ। ਫਿਰ ਸਾਨੂੰ ਉਹਨਾਂ ਦੇ ਕੁਝ ਬੰਦੇ ਆਏ, ਪਤਾ ਨਹੀਂ ਕੌਣ ਸੀ, ਕਹਿੰਦੇ ਜੀ ਆ ਜਾਓ ਉੱਥੇ ਆ ਜਾਓ। ਅਸੀਂ ਫਿਰ ਉੱਥੇ ਗਏ, ਉੱਥੇ ਅਸੀਂ ਆਪਣਾ ਸਵਰਨ ਕੋਚ ਨੇ ਆਪਣਾ ਉੱਥੇ ਜਿੰਮ ਬਣਾ ਲਿਆ, ਮਤਲਬ ਉੱਥੇ ਆਪਣਾ ਡੰਬਲ ਰੱਖ ਲਏ, ਵੇਟ ਰੱਖ ਲਿਆ, ਐਕਸਰਸਾਈਜ਼ ਵਾਲਾ ਸਮਾਨ ਸਾਰਾ ਉੱਥੇ ਅਸੀਂ ਫਿਕਸ ਕਰ ਲਿਆ। ਅਸੀਂ ਗਰਾਊਂਡ 'ਚ ਜਾਂਦੇ ਹਾਂ ਉੱਥੇ ਅਤੇ ਸਾਨੂੰ ਕੋਈ ਨਹੀਂ ਰੋਕਦਾ। ਜਿਹੜੀ ਅਸੀਂ ਲੋਕ ਹੈ ਨਾ, ਅਸੀਂ ਚਾਹੇ 20 ਹੋਈਏ, ਚਾਹੇ 50 ਹੋਈਏ, ਚਾਹੇ 100 ਹੋਈਏ, ਸਾਨੂੰ ਹੰਬਲਾ ਆਪ ਨੂੰ ਮਾਰਨਾ ਪਊਗਾ, ਆਪ ਪਿੱਛੇ ਪੈਣਾ ਪਊਗਾ ਇਹ ਪੋਲੀਟੀਕਲ ਬੰਦਿਆਂ ਦੇ। ਇਹ ਪੋਲੀਟੀਕਲ ਬੰਦਿਆਂ ਦੇ ਜੇ ਤੁਸੀਂ ਪਿੱਛੇ ਨਹੀਂ ਪਓਗੇ, ਹੁਣ ਉਹਨਾਂ ਨੇ ਕਿਹਾ ਸੀ ਵੀ ਸਿੰਥੈਟਿਕ ਟਰੈਕ ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ। ਅਸੀਂ ਹੁਣ ਇਹਦੇ ਪਿੱਛੇ ਪਏ ਹੋਏ ਹਾਂ ਵੀ ਖੇਡ ਸਟੇਡੀਅਮ 'ਚ ਸਿੰਥੈਟਿਕ ਟਰੈਕ, ਤੁਸੀਂ ਓਲੰਪਿਕ ਦੇ ਵਿੱਚ, ਏਸ਼ੀਆ ਦੇ ਵਿੱਚ ਜਦੋਂ ਕੰਪੀਟੀਸ਼ਨ ਕਰਨ ਜਾਂਦੇ ਹੋ ਤੁਸੀਂ, ਤੇ ਸਿੰਥੈਟਿਕ 'ਤੇ ਪ੍ਰੈਕਟਿਸ ਕਰਨੀ ਜ਼ਰੂਰੀ ਹੈ। ਸਾਡੇ ਖਿਡਾਰੀ ਪੰਚਕੂਲਾ ਜਾਂਦੇ ਆ ਪ੍ਰੈਕਟਿਸ ਕਰਨ, ਜਿਹਨੇ ਉੱਥੇ ਇੰਟਰਨੈਸ਼ਨਲ ਜਾਣਾ ਹੁੰਦਾ। ਅਸੀਂ ਹੁਣ ਇਹਨਾਂ ਨੂੰ ਇਹ ਬੇਨਤੀ ਕੀਤੀ ਹੈ ਵੀ ਤੁਸੀਂ ਉੱਥੇ ਸਿੰਥੈਟਿਕ ਟਰੈਕ ਬਣਾ ਕੇ ਦਿਓ ਸਾਨੂੰ, ਕਿਉਂਕਿ ਜਿਹੜੇ ਸਪਾਈਕਸ ਉਹ ਛੋਟੀਆਂ ਕਿੱਲਾਂ ਵਾਲੇ ਹੁੰਦੇ ਆ, ਉਹ ਸਿੰਥੈਟਿਕ ਦੀ ਪ੍ਰੈਕਟਿਸ ਹੁੰਦੀ ਹੈ ਉਹਨਾਂ ਦੀ, ਉਹ ਘਾਹ ਵਾਲੇ ਗਰਾਊਂਡ 'ਤੇ ਹੋ ਹੀ ਨਹੀਂ ਸਕਦੀ। ਬੰਦਾ 20-21 ਸਾਲ ਦਾ Gabruu ਦੌੜ ਲਾ ਹੀ ਨਹੀਂ ਸਕਦਾ। ਇਹ ਹੈ, ਸਾਨੂੰ ਆਪ ਪਿੱਛੇ ਪੈਣਾ ਪਊਗਾ। ਇਹ
ਅੱਛਾ ਭੁੱਲਰ ਸਾਹਿਬ, ਜਿਸ ਤਰ੍ਹਾਂ ਤੁਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਦੌੜਦੇ ਰਹੇ ਹੋ, ਤਾਂ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਤਾਂ ਜੇ ਕਿਸੇ ਨੇ ਦੌੜ ਦੇ ਵਿੱਚ ਆਉਣਾ ਹੈ ਜਾਂ ਕਿਸੇ ਹੋਰ ਗੇਮ ਦੀ ਜਿਸ ਤਰ੍ਹਾਂ ਪ੍ਰੈਕਟਿਸ ਕਰਨੀ ਹੈ, ਤਾਂ ਉਹਨਾਂ ਦੀ ਤੁਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹੋ?
ਮੈਂ ਆਪਣੀ ਉਦਾਹਰਨ ਦਿੰਦਾ ਜੀ, ਮੈਂ ਨਾ 78 ਸੈਕਟਰ 'ਚ ਰਹਿੰਦਾ ਮੋਹਾਲੀ।
ਠੀਕ।
ਮੈਂ ਇਕੱਲਾ ਹੀ ਦੌੜਦਾ ਹੁੰਦਾ ਸੀ ਅਤੇ ਉਹ ਪਾਰਕ 'ਚ ਕਦੇ, ਅਤੇ ਉਹ ਬੈਂਚ 'ਤੇ ਬੈਠੇ ਹੁੰਦੇ ਪੋਲੀਟਿਕਸ ਦੀਆਂ ਗੱਲਾਂ ਕਰਦੇ ਗੱਲਾਂ, ਉਹ ਕਹਿੰਦੇ ਯਾਰ ਇਹਨੇ ਓਲੰਪਿਕ 'ਚ ਵੀ ਕੀ ਪਤਾ ਨਹੀਂ ਜਾਣਾ, ਇਹ ਪਤਾ ਨਹੀਂ ਕੀ, ਯਾਰ ਤੂੰ ਉਹ ਬਹਿ ਜਾ ਯਾਰ, ਆ ਜਾ ਸਾਡੇ ਕੋਲ ਆ। ਉਹ ਮੈਂ ਕਿਹਾ, ਮੈਂ ਕੁਛ ਦਿਨ ਤਾਂ ਉਹਨਾਂ ਨੂੰ ਦੇਖਿਆ, ਫਿਰ ਮੈਂ ਉੱਥੋਂ 10-15 ਲੇਡੀਜ਼, ਕੋਈ 40 ਸਾਲ ਦੀ, 50 ਸਾਲ ਦੀ, ਕੋਈ ਜੈਂਟਸ ਸੀ, ਬੱਚੇ ਵੀ ਵੱਡੇ, ਉਹਨਾਂ ਨੂੰ ਪ੍ਰੈਕਟਿਸ ਕਰਨੀ ਸ਼ੁਰੂ ਕਰਾਈ। ਕਿਸੇ ਨੂੰ ਮੈਂ ਸ਼ਾਰਟ ਪੁੱਟ ਸਿਖਾਇਆ, ਕਿਸੇ ਨੂੰ ਡਿਸਕਸ ਥਰੋ ਅਤੇ ਕਿਸੇ ਨੂੰ ਹੈਮਰ, ਕੋਈ 100 ਮੀਟਰ, 200 ਮੀਟਰ ਵਾਕ, ਇੱਦਾਂ ਕਰਕੇ। ਮੈਂ ਸਾਡੇ ਵੈਟਰਨ ਐਥਲੈਟਿਕ ਐਸੋਸੀਏਸ਼ਨ ਹੈ, ਮੈਂ ਕਨਵੀਨਰ ਹੈ ਉਹਨਾਂ ਦਾ। ਮੈਂ ਕੰਪੀਟੀਸ਼ਨ 'ਚ ਲੈ ਗਿਆ, ਸਾਡੇ 4-5 ਮੈਡਲ ਉਹਨਾਂ ਲੇਡੀਜ਼ ਅਤੇ ਜੈਂਟਸ ਨੇ ਉੱਥੇ ਜਿੱਤੇ, ਉਹ ਜਿੱਤ ਕੇ ਆ ਗਏ। ਹੁਣ ਮੈਨੂੰ ਪਾਰਕ 'ਚ ਕੋਈ ਨਹੀਂ ਪੁੱਛਦਾ, ਜਦ ਕੋਈ ਗੱਲ ਕਰਦਾ ਮੈਂ ਕਿਹਾ ਯਾਰ ਇਹਨਾਂ ਨਾਲ ਗੱਲ ਕਰੋ, ਆ ਜਿਹੜੇ ਮੈਡਲ ਜਿੱਤ ਕੇ ਆਏ ਹੈ। ਅਤੇ ਹੁਣ ਕੋਈ ਨਹੀਂ ਬੋਲਦਾ ਇੱਥੇ। ਸਾਨੂੰ ਆਪ ਨੂੰ ਹਿੰਮਤ ਕਰਨੀ ਪੈਣੀ ਹੈ ਜੀ।
ਹੂੰ
ਹਾਂ, ਕੋਈ ਤੁਹਾਡੇ ਪਿੱਛੇ ਨਹੀਂ ਲੱਗੂਗਾ, ਕੋਈ ਸਾਨੂੰ ਰੋਕਣ ਵਾਲੇ ਜ਼ਿਆਦਾ ਮਿਲ ਜਾਣਗੇ ਅਤੇ ਸਾਡੇ ਹੱਕ ਦੀ ਗੱਲ ਬਹੁਤ ਘੱਟ ਕਰਦੇ ਆ।
ਅੱਛਾ ਭੁੱਲਰ ਸਾਹਿਬ, ਤੁਸੀਂ ਜਿਸ ਤਰ੍ਹਾਂ 70 ਸਾਲ ਉਮਰ ਹੋ ਗਈ ਤੁਹਾਡੀ, 70 ਪਲੱਸ ਹੋ ਗਈ, ਤਾਂ ਅੱਜ ਕੱਲ੍ਹ ਦੇਖਿਆ ਕਿ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਨੇ ਉਹ ਓਵਰਵੇਟ ਹੋ ਰਹੇ ਨੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕੋਈ ਤੁਹਾਡਾ ਸਿਹਤ ਦਾ ਰਾਜ ਕੀ ਹੈ, ਇਹ ਉਹਨਾਂ ਨੂੰ ਵੀ ਸਾਂਝਾ ਕਰੋ ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਦੇਖੋ ਜੀ, ਸਿੱਧੀ ਜਿਹੀ ਗੱਲ ਹੈ, ਸੂਰਜ ਦੀ ਟਿੱਕੀ ਨਿਕਲਣ ਤੋਂ ਪਹਿਲਾਂ ਤੁਸੀਂ ਬਿਸਤਰਾ ਛੱਡ ਦਿਓ, ਪਾਣੀ ਦਾ ਗਲਾਸ ਪੀਓ, ਬਾਥਰੂਮ ਜਾਓ, ਚਾਹ ਪੀਣੀ ਹੈ ਪੀਓ, ਨਹੀਂ ਨਾ ਪੀਓ, ਟਰੈਕ ਸੂਟ ਪਾਓ, ਸੂਰਜ ਦੀ ਟਿੱਕੀ ਨਿਕਲਣ ਤੋਂ ਪਹਿਲਾਂ ਬਾਹਰ ਨਿਕਲ ਜਾਓ।
ਠੀਕ ਹੈ ਜੀ।
ਇੱਕ ਘੰਟਾ ਉਮਰ ਦੇ ਮੁਤਾਬਕ, ਮੈਂ ਇੱਕ ਘੰਟਾ ਦੌੜ ਲੈਂਦਾ, ਇੱਦਾਂ ਦੀ ਕੋਈ ਗੱਲ ਨਹੀਂ, ਅਤੇ ਕਈ 40 ਸਾਲ ਵਾਲਾ ਨਹੀਂ ਦੌੜ ਸਕਦਾ ਇੱਕ ਘੰਟਾ। ਉਮਰ ਦੇ ਜੇ ਵਾਕ ਕਰਨੀ ਹੈ ਵਾਕ ਕਰੋ, ਤੁਸੀਂ ਹਲਕੀ ਜਿਹੀ ਰਨਿੰਗ ਕਰੋ ਘੰਟਾ, 15-20 ਮਿੰਟ, ਅੱਧਾ ਘੰਟਾ ਆਪਦੀ ਉਮਰ ਦੇ ਮੁਤਾਬਕ। 20 ਸਾਲ ਵਾਲਾ ਜ਼ਿਆਦਾ ਐਕਸਰਸਾਈਜ਼ ਕਰ ਸਕਦਾ, 80 ਸਾਲ ਵਾਲਾ ਘੱਟ ਕਰੂਗਾ। ਐਕਸਰਸਾਈਜ਼ ਜ਼ਰੂਰ ਕਰੋ, ਸਰੀਰ ਨੂੰ ਪਸੀਨਾ ਆ ਜਾਏ, ਪੋਹ ਮਾਘ ਦੇ ਦਿਨਾਂ 'ਚ ਵੀ ਪਸੀਨਾ ਆਉਣਾ ਚਾਹੀਦਾ, ਐਕਸਰਸਾਈਜ਼ ਸਾਡੀ ਇੰਨੀ ਹੋਣੀ ਚਾਹੀਦੀ ਹੈ। ਫਿਰ ਬੰਦਾ ਘਰ ਆ ਜੇ, ਘਰ ਆ ਕੇ ਥੋੜ੍ਹਾ ਜਿਹਾ ਕੋਈ ਦੁੱਧ ਪੀਵੇ, ਕੋਈ ਜਿਸ ਤਰ੍ਹਾਂ ਬਦਾਮ ਹੈ, ਉਮਰ ਦੇ ਮੁਤਾਬਕ, ਜੇ ਯੰਗ ਹੈ ਤਾਂ ਬਦਾਮ ਜ਼ਿਆਦਾ ਖਾ ਲੇ, ਜੇ ਕੋਈ ਹੁਣ ਮੈਂ ਮਤਲਬ 3-4 ਬਦਾਮ ਖਾਂਦਾ, ਜਿਸ ਤਰ੍ਹਾਂ ਬਦਾਮ ਖਾਵੇ, ਕਾਜੂ ਖਾਵੇ, ਲੱਸੀ ਪੀਵੇ, ਦੁੱਧ ਪੀਵੇ, ਇਹ ਕੁਛ ਖਾਵੇ, ਫਿਰ ਆਪਦੇ ਘਰ ਦੇ ਕੰਮ 'ਚ ਬਿਜ਼ੀ ਹੋ ਜਾਂਦਾ। ਹੁਣ ਬਾਹਰ ਦਾ ਖਾਣਾ ਮੈਂ ਬਿਲਕੁਲ ਨਹੀਂ ਖਾਂਦਾ ਜੀ। ਬਰਗਰ, ਪੀਜ਼ਾ, ਕੋਲਡ ਡਰਿੰਕ ਇਹ ਜ਼ਹਿਰ ਹੈ ਜੀ। ਮੈਂ ਕਿਸੇ ਵੀ ਫੰਕਸ਼ਨ 'ਚ, ਵਿਆਹ ਹੋਵੇ, ਕੋਈ ਸ਼ਾਦੀ ਹੋਵੇ, ਮੈਂ ਘਰੋਂ ਖਾ ਕੇ ਜਾਂਦਾ ਹੁੰਦਾ, ਬਿਲਕੁਲ ਮੈਂ ਟੱਚ ਨਹੀਂ ਕਰਦਾ। ਅਤੇ ਜਿਸ ਤਰ੍ਹਾਂ ਸਾਡੇ ਘਰ 'ਚ ਖੀਰ ਹੈ, ਰੋਟੀ ਸਬਜ਼ੀ ਹੈ, ਖੀਰ ਹੈ, ਸੇਵੀਆਂ ਹੈ, ਪਨੀਰ ਹੈ, ਲੱਸੀ ਹੈ, ਸਭ ਕੁਛ ਸਾਡਾ ਆਪਦਾ ਘਰ ਦਾ, ਇਹ ਸਾਨੂੰ ਖਾਣਾ ਚਾਹੀਦਾ। ਬਾਹਰਲੀ ਕੋਈ ਵੀ ਚੀਜ਼ ਨਹੀਂ ਖਾਣੀ ਚਾਹੀਦੀ ਸਾਨੂੰ। ਕੋਈ ਜਿਸ ਤਰ੍ਹਾਂ ਟਿੱਕੀ, ਸਮੋਸਾ, ਜਲੇਬੀ ਵੀ ਨਹੀਂ ਖਾਣੀ ਚਾਹੀਦੀ। ਕਦੇ ਕਦਾਈ ਚਲੋ ਕੋਈ ਫੰਕਸ਼ਨ ਹੈ, ਪਾਰਟੀ ਹੈ, ਮਾੜੀ ਮੋਟਾ ਕੋਲਡ ਡਰਿੰਕ ਪੀ ਲਿਆ, ਉਹ ਗੱਲ ਅਲੱਗ ਹੈ। ਕੋਈ ਮਾੜੀ ਮੋਟੀ ਜਲੇਬੀ ਖਾ ਲਈ ਜਾਂ ਟਿੱਕੀ ਸਮੋਸਾ ਸਾਰਾ ਨਾ, ਇਹ ਬਿਮਾਰੀ ਦਾ ਘਰ ਹੁੰਦਾ ਜੀ। ਮੈਂ ਬਿਲਕੁਲ ਇਹ ਤੋਂ ਦੂਰ ਹਾਂ ਜੀ। ਮੈਨੂੰ ਅੱਜ ਤੱਕ ਮਾਲਕ ਦੀ ਮਿਹਰ ਨਾਲ ਕਦੇ ਕੋਈ ਬਿਮਾਰੀ ਨਹੀਂ ਲੱਗੀ, ਕਦੇ ਸਿਰ ਨਹੀਂ ਦੁਖਿਆ, ਕਦੇ ਜ਼ੁਕਾਮ ਜੇ ਹੋ ਵੀ ਗਿਆ ਮੈਂ ਕੋਈ ਦਵਾਈ ਨਹੀਂ ਲਈ ਅਤੇ ਮੈਂ ਆਪਦੀ ਦੌੜ ਦੌੜ ਕੇ ਇੱਦਾਂ ਠੀਕ ਕਰ ਲਈ। ਮੈਨੂੰ ਬਸ ਮਾਲਕ ਦੀ ਮਿਹਰ ਆ, ਕੋਈ ਪ੍ਰੋਬਲਮ ਨਹੀਂ ਹੋਈ। ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ, ਜਿਹੜੇ ਬੰਦੇ ਓਵਰਵੇਟ ਹੋ ਜਾਂਦੇ ਆ, ਮੈਂ ਹੈਰਾਨ ਆ ਵੀ ਕਿਉਂ ਹੋ ਗਏ ਓਵਰਵੇਟ। ਮੇਰਾ 64 ਕਿਲੋ weight ਹੈ। ਮੈਂ ਜਦੋਂ 20-21 ਸਾਲ ਦਾ ਸੀ ਉਦੋਂ 60 ਕਿਲੋ ਤੋਂ ਥੱਲੇ ਸੀ weight ਮੇਰਾ। ਹੁਣ ਮੇਰਾ 60, ਫਿਰ 62 ਹੋ ਗਿਆ, 63, 64 ਹੋ ਗਿਆ। ਪਿਛਲੇ 40 ਸਾਲਾਂ ਤੋਂ ਮੇਰਾ ਇਹੀ weight ਹੈ ਜੇ ਬਸ 64 ਤੋਂ 65 ਹੋ ਜਾਂਦਾ ਹੈ ਜਾਂ 64 ਤੋਂ 63 ਰਹਿ ਜਾਂਦਾ, ਇੱਥੇ ਹੀ ਹੈ ਮੇਰਾ। ਕਦੇ 70 80 ਤੱਕ ਮੇਰੇ ਤਾਂ ਖੈਰ ਮੇਰੀ ਉਮਰ ਦੇ ਬੰਦੇ ਦਾ ਹੋ ਵੀ ਜਾਂਦਾ 80 85। ਖੈਰ ਮੈਂ ਤਾਂ ਹੈਰਾਨ ਹੈ, ਇੱਦਾਂ ਦੇ ਬੰਦੇ ਜੇ ਐਕਸਰਸਾਈਜ਼ ਨਹੀਂ ਕਰਨਗੇ, ਵਾਕ ਨਹੀਂ ਕਰਨਗੇ, ਦੌੜਨਗੇ ਨਹੀਂ, ਉਹ ਆਟੋਮੈਟਿਕਲੀ weight ਵਧੇਗਾ। ਬਿਮਾਰੀਆਂ ਸਾਡੇ ਸਰੀਰ ਨੂੰ ਪਕੜ ਕਰਨਗੀਆਂ। ਇੱਕ ਵਾਰੀ ਬਿਮਾਰੀ ਸਾਨੂੰ ਪਕੜ ਲਿਆ, ਸਾਡੇ ਦੋਸਤ ਮਿੱਤਰ ਸਾਡੇ ਤੋਂ ਦੂਰ ਹੋ ਜਾਣਗੇ। ਸਾਨੂੰ ਮਤਲਬ ਘਰ ਦੇ ਵੀ ਦੇਖਣਗੇ ਵੀ ਬੁੜਾ ਪਿਆ ਜਾਂ 6 ਮਹੀਨੇ ਹੋ ਗਏ, ਸਾਲ ਹੋ ਗਏ, ਵੀ ਰੱਬਾ ਚੱਕ ਲੈ ਇਹਨੂੰ ਤਾਂ। ਉਹ ਇੱਦਾਂ ਦੀਆਂ ਉਹ ਸਾਡੀਆਂ ਗੱਲਾਂ ਹੋ ਜਾਂਦੀਆਂ। ਸੋ ਮੈਂ ਕਹਿੰਦਾ ਵੀ ਆਪ ਕੋਈ ਵੀ ਤੰਦਰੁਸਤ ਬੰਦਾ ਦੇ ਲੋਕ ਨੇੜੇ ਆਉਂਦੇ ਆ। ਹਾਂ, ਸਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਵਾਕ ਕਰਨੀ ਚਾਹੀਦੀ ਹੈ ਤੇ ਸਾਦੀ ਖੁਰਾਕ ਖਾਣੀ ਚਾਹੀਦੀ ਹੈ, ਮੈਂ ਇਹ ਕਹਿਣਾ।
ਅੱਛਾ ਭੁੱਲਰ ਸਾਹਿਬ, ਪੈਰਿਸ ਓਲੰਪਿਕ ਹੁਣ ਤੁਸੀਂ ਵੀ, ਤੁਹਾਡੀਆਂ ਵੀ ਨਜ਼ਰਾਂ ਰਹੀਆਂ ਹੋਣੀਆਂ ਪੈਰਿਸ ਓਲੰਪਿਕ ਦੇ ਵਿੱਚ, ਕਈ ਚੀਜ਼ਾਂ ਚੰਗੀਆਂ ਵੀ ਹੋਈਆਂ ਉਹਦੇ ਵਿੱਚ ਤੇ ਕੁਝ ਮਾੜੀਆਂ ਵੀ ਦੇਖਣ ਨੂੰ ਮਿਲੀਆਂ ਬਤੌਰ ਇੰਡੀਅਨ ਦੇ ਤੌਰ ਤੇ, ਤੇ ਉਹਦੇ ਵਿੱਚ ਫੋਗਾਟ ਵਾਲਾ ਮਾਮਲਾ ਸਾਹਮਣੇ ਆਇਆ, ਤਾਂ ਉਹਦੇ ਕਾਰਨ ਕੀ ਸਮਝਦੇ ਹੋ?
ਹਾਂਜੀ ਹਾਂਜੀ।
ਤੇ ਹਾਕੀ ਦੇ ਵਿੱਚ ਸਾਡਾ ਚੰਗਾ ਪ੍ਰਦਰਸ਼ਨ ਰਿਹਾ, 52 ਸਾਲਾਂ ਬਾਅਦ ਅਸੀਂ ਆਸਟ੍ਰੇਲੀਆ ਨੂੰ ਹਰਾਉਣ ਦੇ ਵਿੱਚ ਕਾਮਯਾਬ ਰਹੇ ਤੇ ਬੈਕ ਟੂ ਬੈਕ ਅਸੀਂ ਬ੍ਰੌਂਜ਼ ਮੈਡਲ ਹੈ ਜਿਹੜਾ ਤੀਜੇ ਨੰਬਰ ਤੇ ਰਹਿਣ ਦੇ ਵਿੱਚ ਅਸੀਂ ਕਾਮਯਾਬੀ ਹਾਸਲ ਕੀਤੀ ਹੈ, ਤੇ ਦੋਵੇਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬਾਕੀ ਖਿਡਾਰੀਆਂ ਦਾ ਪ੍ਰਦਰਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਜਿਹੜਾ ਫੋਗਾਟ ਵਾਲਾ ਮਾਮਲਾ ਹੋਇਆ ਉਹ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਦੇਖੋ, ਜਿਹੜੀ ਪੋਲਿਟਿਕਸ ਹੈ ਨਾ, ਜਦੋਂ ਸਾਡੇ ਅੰਦਰ ਤੱਕ ਘੁਸ ਜੇ, ਜਿਹੜਾ ਫੋਗਾਟ ਵਾਲਾ ਮਾਮਲਾ ਹੈ, ਉਹ ਵਿਚਾਰੀ ਕਿੱਦਾਂ ਦਿੱਲੀ ਉਹਦੇ ਨਾਲ ਅਤਿਆਚਾਰ ਹੁੰਦਾ ਰਿਹਾ, ਸਭ ਨੂੰ ਪਤਾ ਹੈ।
ਹੂੰ ਹੂੰ
ਜਿਹੜਾ ਹਰਿਆਣੇ ਦਾ ਜਿਹੜਾ ਜੈਵਲਿਨ ਥਰੋ 'ਚ ਜਿਹੜਾ ਸੈਕੰਡ ਇਨਾਮ ਜਿੱਤਿਆ, ਫਸਟ ਸੀ ਪਾਕਿਸਤਾਨ ਤੋਂ, ਸੈਕੰਡ ਇਹਦਾ ਸੀ।
ਹੂੰ ਹੂੰ
ਇਹਦੇ ਪਿੱਛੇ ਵੀ ਬੜੇ ਪਏ ਸੀ। ਇਹਨੇ ਵੀ ਹਾਈ ਕੋਰਟ ਤੋਂ, ਜਿਹੜੀ ਪਿਛਲੀ ਓਲੰਪਿਕ ਹੋਈ ਸੀ, ਹਾਈ ਕੋਰਟ ਤੋਂ ਇਹਨੇ ਆਗਿਆ ਲਈ ਵੀ ਮੈਨੂੰ ਲੈ ਕੇ ਨਹੀਂ ਜਾ ਰਹੇ।
ਹੂੰ
ਸਾਡੀ ਖੇਡ ਨੀਤੀ ਇੰਨੀ ਧਸ ਗਈ ਹੈ ਸਾਡੇ ਵਿੱਚ, ਪੰਜਾਬ 'ਚ ਤਾਂ ਬਹੁਤ ਹੀ ਧਸ ਗਈ ਹੈ। ਸਾਡੇ ਹਾਕੀ ਪਲੇਅਰ ਇਸ ਵਾਰੀ ਭਗਵੰਤ ਮਾਨ ਜੀ ਦਾ ਧੰਨਵਾਦ, ਜਿਹਨੇ ਹਾਕੀ ਟੀਮ ਵਧੀਆ ਸਟੂਡੈਂਟ ਸਿਰਫ ਪੰਜਾਬ ਦੇ ਹੀ ਲਏ।
ਹੂੰ
ਉੱਥੇ ਜੂੜਿਆਂ ਵਾਲੇ ਮਤਲਬ ਇੱਕ ਦਾੜੀ ਵਾਲਾ ਸੀ, ਖਾਲਸਾ ਸੀ ਪਲੇਅਰ, ਆਪਣੇ ਪੰਜਾਬੀ ਪਲੇਅਰ ਸੀ।
ਹਾਂ, ਜਰਮਨ, ਹਾਂਜੀ, ਜਰਮਨ ਸਿੰਘ
ਆਪਣੇ ਪੰਜਾਬੀ ਪਲੇਅਰਾਂ 'ਚ ਮੈਂ ਤਾਂ ਇਹ ਮੈਂ ਜਾਣਦਾ 90% ਸਾਡੇ ਪੰਜਾਬੀ ਪਲੇਅਰਾਂ 'ਚ ਅਜੇ ਜਾਨ ਹੈਗੀ ਹੈ, ਬਲੱਡ ਹੈਗਾ। ਇਹਨਾਂ ਤੋਂ ਕੰਮ ਲਓ, ਇਹਨਾਂ ਨੂੰ ਚਾਹੇ ਤੁਸੀਂ ਗੋਲਾ ਸੁਟਾ ਲਓ, ਚਾਹੇ ਜੈਵਲਿਨ ਥਰੋ ਕਰਾਓ, ਚਾਹੇ ਟ੍ਰਿਪਲ ਜੰਪ, ਜੋ ਮਰਜ਼ੀ ਕਰਾ ਲਓ, ਇਹਨਾਂ ਚਾਈਨਾ ਦਾ ਮੁਕਾਬਲਾ ਕਰ ਸਕਦੇ ਆ। ਹੁਣ ਚਾਈਨਾ ਤਾਂ ਕਿੱਥੇ ਲੰਘ ਗਿਆ, ਉੱਥੇ 3 ਸਾਲ ਦੇ ਬੱਚੇ ਨੂੰ ਉਹਨੇ ਸਵਿਮਿੰਗ ਸਿਖਾ ਦਿੰਦੇ ਆ, 3 ਸਾਲ ਦੇ ਬੱਚੇ ਨੂੰ ਪਾਣੀ 'ਚ ਛਿੱਟ ਦਿੰਦੇ ਆ, ਆਪਣੇ ਆਪ ਉਹ ਤੈਰ ਕੇ ਬਾਹਰ ਨਿਕਲਦਾ। ਤੇ ਉੱਥੇ 14-15 ਸਾਲ ਦੇ ਬੱਚਾ ਤਾਂ ਇੱਦਾਂ ਦੀ ਮਤਲਬ ਹੀਟ ਉੱਥੇ ਦੌੜਦਾ ਸਿੰਥੈਟਿਕ ਤੇ। ਸਾਡੇ ਤਾਂ ਮਿਲਖਾ ਸਿੰਘ ਤਾਂ 19-20 ਸਾਲ ਦਾ ਹੋ ਗਿਆ ਸੀ ਉਦੋਂ ਸ਼ੁਰੂ ਕੀਤੀ ਸੀ। ਹਾਂ, ਚਲੋ ਮੇਰਾ ਕਹਿਣ ਦਾ ਮਤਲਬ ਵੀ ਸਾਡੀ ਜਿਹੜੀ ਖੇਡ ਨੀਤੀ ਹੈ ਨਾ, ਤੇ ਉਹ ਹੁਣ ਭਗਵੰਤ ਮਾਨ ਜੀ ਕੁਛ ਕਰ ਤਾਂ ਰਹੇ ਹੈ, ਵਧੀਆ ਕਰ ਰਹੇ ਹੈ, ਤੇ ਉਹ ਹੋਰ ਵੀ ਵਧੀਆ ਕਰਨ। ਸਾਡੇ ਖਿਡਾਰੀਆਂ ਦਾ ਕੋਈ ਘਾਟਾ ਨਹੀਂ ਹੈ। ਸਾਡੇ 85 ਸਾਲ ਦੇ ਬੰਦੇ ਹੈਗੇ ਆ ਸਾਡੇ ਕੋਲੇ, ਇੱਕ ਗੁਰਦੇਵ ਸਿੰਘ 85 ਸਾਲ ਦਾ, BS ਮਾਨ 90 ਪਲੱਸ ਹੈ, ਉਹ ਇੰਟਰਨੈਸ਼ਨਲ ਲੈਵਲ ਤੇ ਸ਼ਾਰਟ ਪੁੱਟ, ਹੈਮਰ ਥਰੋ 'ਚ ਰਿਕਾਰਡ ਰੱਖੇ ਹੈ, ਕੋਈ ਤੋੜ ਨਹੀਂ ਸਕਿਆ, 35 ਸੱਟ ਰਹਿੰਦੇ ਆ ਉਹ।
ਜੀ।
ਤੇ ਉਹਨਾਂ ਦਾ ਭਰਾ ਪ੍ਰਗਟ ਸਿੰਘ ਆ, ਉਹ ਵੀ ਬੜਾ ਤਕੜਾ ਐਥਲੀਟ ਹੈ। ਤੇ ਬੇਬੇ ਮਾਨ ਕੌਰ 105 ਸਾਲ ਦੀ ਸੀ, ਉਹ ਸਾਡੀ ਵੈਟਰਨ ਐਥਲੈਟਿਕ ਐਸੋਸੀਏਸ਼ਨ ਦੀ ਸਾਡੀ ਮੈਂਬਰ ਸੀ। ਅਸੀਂ ਆਡੀਅੰਸ ਜਿਹੜੀ ਬੁਲਾਈ ਹੁੰਦੀ ਸੀ, ਅਸੀਂ ਉਹਨਾਂ ਨੂੰ ਇਹ ਦੱਸਦੇ ਘੱਟੋ ਘੱਟ ਤੁਸੀਂ ਦੇਖ ਤਾਂ ਲਓ, ਪਾਰਟੀਸਪੇਟ ਤਾਂ ਦੂਰ ਦੀ ਗੱਲ ਆ, 105 ਸਾਲ ਦੀ ਬੇਬੇ ਕਿੱਦਾਂ 100 ਮੀਟਰ ਦੌੜ ਰਹੀ ਹੈ, 105 ਸਾਲ ਦੀ। ਹੁਣ ਅਸੀਂ ਕਿਸੇ ਇੱਕ 40 ਸਾਲ ਵਾਲੇ ਬੰਦੇ ਨੂੰ ਕਹਿ ਦਈਏ ਯਾਰ ਤੂੰ ਦੌੜ, ਤੂੰ ਦੌੜਿਆ ਕਰ, ਉਹ ਕਹਿੰਦਾ ਯਾਰ ਇਹ ਤਾਂ ਤੁਹਾਡਾ ਹੀ ਕੰਮ ਹੈ, ਇਹੋ ਜਿਹਾ ਕੰਮ ਸਾਡੇ ਨਾਲ ਪੱਲੇ ਪਾਓ। ਮੈਂ ਪੱਲੇ ਤਾਂ ਪਾ ਰਿਹਾ, ਇੱਕ ਤਾਂ ਤੁਸੀਂ ਬਿਮਾਰੀਆਂ ਤੋਂ ਦੂਰ ਹੋ ਜਾਓਗੇ, ਇੱਕ ਤੁਸੀਂ ਬਾਹਰਲੀ ਜਿਹੜੀ ਜ਼ਹਿਰ ਖਾ ਰਹੇ ਹੋ ਨਾ, ਬਰਗਰ, ਪੀਜ਼ਾ, ਕੋਲਡ ਡਰਿੰਕ ਵਗੈਰਾ, ਉਹ ਨਾ ਟੱਚ ਕਰੋ, ਉਹਦੇ 'ਤੇ ਕੁਛ ਵੀ ਨਾ ਉਹਨੂੰ ਖਾਓ ਪੀਓ। ਆਪਦਾ ਤੁਸੀਂ ਮਤਲਬ ਘਰ ਰਹੋ। ਘਰ ਦੀਆਂ ਕਿੰਨੀ ਵਧੀਆ ਚੀਜ਼ਾਂ ਦਿੱਤੀਆਂ ਹੋਈਆਂ ਸਾਨੂੰ, ਹੈਂ। ਘਰ ਦਾ ਅਸੀਂ ਖਾਣਾ ਛੱਡ ਕੇ ਅਸੀਂ, ਸਾਡੇ ਬੱਚੇ ਵੀ ਅੱਜ ਕੱਲ੍ਹ ਮੋਬਾਈਲ 'ਤੇ, ਉੱਥੋਂ ਸਾਨੂੰ ਪਤਾ ਹੀ ਨਹੀਂ ਲੱਗਦਾ, ਬਾਹਰ ਖਾ ਪੀ ਕੇ ਭਾਂਡੇ ਪਏ ਹੁੰਦੇ ਆ ਘਰ ਹੀ। ਅਸੀਂ ਪੁੱਛਦੇ ਹਾਂ ਡਰਾਇੰਗ ਰੂਮ 'ਚ ਆ ਕਿਹਨੇ ਖਾਧਾ, ਅਤੇ ਉਹ ਅਸੀਂ ਡੈਡੀ ਅਸੀਂ ਬਾਹਰੋਂ ਮੰਗਵਾਇਆ ਸੀ ਜਾਂ ਅੰਕਲ ਅਸੀਂ, ਮਤਲਬ ਬੱਚੇ ਦੱਸਦੇ ਹੀ ਨਹੀਂ। ਬਾਹਰਲੀਆਂ ਚੀਜ਼ਾਂ ਕਿਸੇ ਕੰਮ ਦੀਆਂ ਨਹੀਂ, ਕੁਛ ਨਹੀਂ ਖਾਣਾ ਚਾਹੀਦਾ। ਆਪਦੀ ਮਦਰ ਨੂੰ ਕਹੋ ਵੀ ਸਾਨੂੰ ਵੀ ਘਰ ਦੀ ਰੋਟੀ ਜੋ ਤੁਹਾਨੂੰ ਵੀ ਮੰਮੀ ਪਸੰਦ ਹੈ ਉਹੀ ਬਣਾ ਕੇ ਦਿਓ, ਅਸੀਂ ਆਪ ਫਰਮਾਇਸ਼ਾਂ ਨਾ ਕਰੀਏ।
ਜੀ ਭੁੱਲਰ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਤੁਹਾਡਾ ਵੀ ਬੜਾ ਬੜਾ ਮਿਹਰਬਾਨੀ।
ਇਹ ਸਨ ਸਾਡੇ ਨਾਲ ਰਘਵੀਰ ਸਿੰਘ ਭੁੱਲਰ ਜੀ, ਜਿਨ੍ਹਾਂ ਨੇ ਪੰਜਾਬ ਤੇ ਦੇਸ਼ ਦੀਆਂ ਖੇਡਾਂ ਤੇ ਆਪਣਾ ਵਡਮੁੱਲਾ ਜਿਹੜੀ ਜਾਣਕਾਰੀ ਹੈ ਉਹ ਤੁਹਾਡੇ ਨਾਲ ਸਾਂਝੀ ਕਰੀ ਹੈ। ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ ਹੈ, ਆਪਣੀ ਰਾਏ ਹੈ ਜਿਹੜੀ ਉਹ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਨਾ।